ਜੈ ਸ਼ੰਕਰ, ਜੈ ਨਾਗ ਦੇਵਤਾ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦੋਸਤੋ, ਡੰਡਾ ਭਾਵੇਂ ਇਨਸਾਨ ਦੇ ਵੱਜੇ, ਭਾਵੇਂ ਬੇਜ਼ੁਬਾਨ ਜਾਨਵਰ ਦੇ ਵੱਜੇ, ਦਰਦ ਦੋਵਾਂ ਨੂੰ ਹੀ ਹੁੰਦਾ ਵਾ। ਸਿਰਫ ਫਰਕ ਇੰਨਾ ਵਾ ਕਿ ਲੋਕਾਂ ਵਾਸਤੇ ਕੋਰਟ ਕਚਹਿਰੀ ਥਾਣੇ ਬਣੇ ਆ, ਬੇਜ਼ੁਬਾਨ ਜਾਨਵਰ ਵਾਸਤੇ ਕੁਛ ਨਹੀਂ ਬਣਿਆ। ਇਹ ਜਿਹੜਾ ਸੱਪ ਵਾ, ਅਸੀਂ ਘਰਿਆਲੇ ਤੋਂ ਫੜਿਆ ਸੀ ਤੇ ਤੁਹਾਨੂੰ ਇਹਦੇ ਦਰਸ਼ਨ ਕਰਾ ਰਹੇ ਆਂ। ਫੇਰ ਕੁਝ ਸੱਪ ਦੀ ਜਾਣਕਾਰੀ ਦਿੰਨੇ ਆਂ, ਕੁਝ ਚੀਜ਼ਾਂ ਦੀ ਜਾਣਕਾਰੀ ਦਿੰਨੇ ਆਂ ਜਿਹਦੇ ਨਾਲ ਘਰ ਦੇ ਵਿੱਚ ਰੱਖਣ ਨਾਲ ਸੱਪ ਨਹੀਂ ਆਉਂਦਾ, ਤੇ ਹਰ ਇੱਕ ਚੀਜ਼ ਦੀ ਤੁਹਾਨੂੰ ਜਾਣਕਾਰੀ ਦਿੰਨੇ ਆਂ। ਤੇ ਲਗਭਗ ਸੱਪ ਦੀ ਲੈਂਥ ਲੂੰਥ ਦੇਖਿਓ ਤੁਸੀਂ, 7-8 ਫੁੱਟ ਦੇ ਅੰਦਰ ਬਾਹਰ ਆ ਦੋਸਤੋ। ਤੇ ਸੱਪਾਂ ਨਾਲ ਦੋਸਤੋ ਸਾਡਾ ਮੋਹ ਹੀ ਬੜਾ ਹੋ ਗਿਆ ਵਾ, ਅਸੀਂ ਕੀ ਕਰੀਏ? ਸਾਨੂੰ ਅਕਸਰ ਲੋਕ ਕਹਿੰਦੇ ਆ ਕਿ ਤੁਸੀਂ ਕਾਫੀ ਯਾਰੀ ਜਿਹੜੀ ਆ ਸੱਪਾਂ ਨਾਲ ਪਾਈ ਆ। ਸਾਡਾ ਮੋਹ ਹੀ ਸੱਪਾਂ ਨਾਲ ਬਹੁਤ ਜ਼ਿਆਦਾ ਵਾ। ਦੇਖੋ ਦੋਸਤੋ, ਇਸ ਚੀਜ਼ ਨੂੰ ਅਸੀਂ ਨਾਗਵਲ ਕਹਿੰਦੇ ਆ, ਜਿਹੜਾ ਇਹਨਾਂ ਨੇ ਮਾਰਿਆ ਹੋਇਆ। ਜਿੱਦਾਂ ਕਿ ਦੋਸਤੋ ਇਹ ਸੱਪ ਫੜਿਆ ਸੀ, ਕਿਸੇ ਨੂੰ ਸੱਪ ਕੱਟਦਾ ਵਾ, ਸਾਡੇ ਨਾਲ ਫੋਨ ਨੰਬਰ ਸਾਡਾ ਆ ਰਿਹਾ ਸਕਰੀਨ ਦੇ ਉੱਤੇ। ਯੂਟਿਊਬ ਤੇ ਸਾਡਾ ਇੱਕ ਚੈਨਲ ਆ snakeman punjab, ਤੁਸੀਂ ਗੱਲਾਂ ਬਾਤਾਂ ਕਰ ਸਕਦੇ ਜੇ। ਕਿਸੇ ਨੂੰ ਐਮਰਜੈਂਸੀ 'ਚ ਸੱਪ ਕੱਟਦਾ, ਉਹ ਵੀ ਸਾਡੇ ਨਾਲ ਗੱਲ ਕਰ ਸਕਦਾ। ਕਿਸੇ ਨੂੰ ਸਕਿਨ ਐਲਰਜੀ ਆ, ਕਿਸੇ ਨੂੰ ਦਮੂਈ ਦਾ ਕੱਖ ਆ, 1 ਸਾਲ, 2 ਸਾਲ, 5 ਸਾਲ ਪੁਰਾਣਾ, ਬਹੁਤ ਜ਼ਿਆਦਾ ਸਕਿਨ ਗਲਦੀ ਆ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ। ਦੋਸਤੋ, ਪੱਥਰੀ ਦੀ ਦਵਾਈ ਖਾ ਖਾ ਕੇ ਪਰੇਸ਼ਾਨ ਹੋ ਗਏ ਜੇ, ਸਿਰਫ ਔਰ ਸਿਰਫ 10 ਦਿਨ ਦੀ ਦਵਾਈ ਦੇਈ ਦੀ ਆ ਗੁਰਦੇ ਦੀ ਪੱਥਰੀ ਦੀ, ਪਰ 10 ਦਿਨ ਖਾਣ ਦੀ ਲੋੜ ਨਹੀਂ ਪੈਂਦੀ। ਤੇ ਦਵਾਈਆਂ ਦਵੂਈਆਂ ਦੀ ਗੱਲ ਕਰਦੇ ਆਂ ਤੇ ਹੁਣ ਅਸੀਂ ਇਹ ਸੱਪ ਛੱਡਣ ਲੱਗੇ ਆਂ। ਦੋਸਤੋ, ਜਿੱਦਾਂ ਕਿ ਝੋਨੇ ਦਾ ਸੀਜ਼ਨ ਚੱਲ ਰਿਹਾ ਵਾ, ਜਿੱਦਾਂ ਹੁਣ ਪੈਲੀਆਂ ਦੇ ਵਿੱਚ ਝੋਨਾ ਲੱਗ ਗਿਆ, ਪੈਲੀਆਂ ਦੇ ਵਿੱਚ ਪਾਣੀ ਆ ਗਿਆ, ਇਹ ਬੇਜ਼ੁਬਾਨ ਜਾਨਵਰ ਆ ਜਿਹੜੇ ਰੋਟੀ ਪਾਣੀ ਦੀ ਤਲਾਸ਼ ਦੇ ਵਿੱਚ ਭੁੱਲੇ ਭਟਕੇ ਲੋਕਾਂ ਦੇ ਘਰਾਂ 'ਚ ਵੜ ਜਾਂਦੇ ਆ। ਲੋਕ ਇਹਨਾਂ ਨੂੰ ਮਾਰਨਾ ਪਸੰਦ ਕਰਦੇ ਆ। ਕੋਈ ਜ਼ਰੂਰਤ ਨਹੀਂ ਇਹਨਾਂ ਨੂੰ ਮਾਰਨ ਦੀ। ਸਾਡੇ ਨਾਲ ਕੰਟੈਕਟ ਕਰੇ, ਰਾਤ 1 ਵੀ ਵੱਜਾ ਹੋਊਗਾ, 2 ਵੀ ਵੱਜਾ ਹੋਊਗਾ, ਅਸੀਂ ਇਹ ਬੇਜ਼ੁਬਾਨ ਜਾਨਵਰ ਨੂੰ ਫੜਾਂਗੇ, ਤੁਹਾਡੇ ਨਾਲ ਜਾ ਕੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਸੇਫ ਇਸ ਬੇਜ਼ੁਬਾਨ ਜਾਨਵਰ ਨੂੰ ਛੱਡਾਂਗੇ। ਹਾਂ, ਜਿੱਦਾਂ ਕਈਆਂ ਦੇ ਘਰ ਬਹੁਤ ਸੱਪ ਜ਼ਿਆਦਾ ਆਉਂਦੇ ਆ, ਅਸੀਂ ਪਹਿਲੀ ਗੱਲ ਇਹ ਦੱਸੀਏ, ਅਸੀਂ ਲਾਈਫ 'ਚ ਕਿਸੇ ਨਾਲ ਨਜਾਇਜ਼ ਨਹੀਂ ਕਰਨ ਵਾਲੇ ਇਨਸਾਨ ਹੈਗੇ। ਅਸੀਂ ਹੱਕ ਸੱਚ ਦੀ ਰੋਟੀ ਖਾਣ ਵਾਲੇ ਬੰਦੇ ਆਂ। ਸਾਡਾ ਕੰਮ ਜ਼ਿੰਦਗੀ ਮੌਤ ਦਾ। ਕਿਸੇ ਦੇ ਘਰ ਬਹੁਤ ਜ਼ਿਆਦਾ ਸੱਪ ਆਉਂਦੇ ਆ, ਬਹੁਤ ਥੋੜ੍ਹੇ ਪੈਸੇ ਲਏ ਜਾਣਗੇ। ਕੁਝ ਚੀਜ਼ਾਂ ਹੁੰਦੀਆਂ ਵੀ ਘਰ ਦੇ ਵਿੱਚ ਰੱਖਣ ਲਈ, ਉਹ ਚੀਜ਼ਾਂ ਦੇ ਨਾਲ 3-3, 4-4 ਸਾਲ ਜਿਹੜਾ ਵਾ ਘਰ ਦੇ ਵਿੱਚ ਸੱਪ ਨਹੀਂ ਵੜੂਗਾ। ਤੇ ਬਹੁਤ ਜਾਇਜ਼ ਨਾਲੋਂ ਜਾਇਜ਼ ਪੈਸੇ, ਜਿੰਨਾ ਕੁ ਤੁਹਾਡੇ ਘਰ ਦਾ ਥਾਂ ਹੋਊਗਾ ਉਸ ਹਿਸਾਬ ਦੇ ਨਾਲ ਘਰ ਵਿੱਚ ਰੱਖਣ ਲਈ ਕੋਈ ਚੀਜ਼ਾਂ ਹੁੰਦੀਆਂ ਵਾ, 3-3, 4-4 ਸਾਲ ਸੱਪ ਜਿਹੜਾ ਵਾ ਘਰ ਨਹੀਂ ਵੜੂਗਾ। ਇਹ ਗੱਲਾਂ ਨਹੀਂ, ਇਹ ਦੋਸਤੋ ਅਸੀਂ ਪ੍ਰੈਕਟੀਕਲ ਕਰ ਚੁੱਕੇ ਆਂ, ਇਹ ਚੀਜ਼ਾਂ ਦਾ ਅਸੀਂ ਪ੍ਰੈਕਟੀਕਲ ਕਰ ਚੁੱਕੇ ਆਂ।
ਤੇ ਜੇ ਕਿਸੇ ਨੂੰ ਯਕੀਨ ਹੋਏ ਤੇ ਕੋਈ ਮੇਰਾ ਵੀਰ ਦੂਰ ਨੇੜੇ ਦਾ ਵਾ, ਕੋਰੀਅਰ ਤੇ ਵੀ ਮੰਗਵਾ ਸਕਦਾ ਵਾ ਜਾਂ ਮੈਨੂੰ ਮਿਲ ਕੇ ਵੀ ਖੜ ਸਕਦਾ ਵਾ। ਦੋਸਤੋ, ਜਿੱਦਾਂ ਕਿ ਹੁਣ ਸਾਵਣ ਦਾ ਮਹੀਨਾ ਚੱਲ ਰਿਹਾ ਵਾ, ਬੜੇ ਸੱਪ ਨਿਕਲਦੇ ਆ, ਬਾਰਿਸ਼ਾਂ ਪੈਂਦੀਆਂ ਵਾ ਲੋਕਾਂ ਦੇ ਘਰਾਂ 'ਚ, ਫੈਕਟਰੀਆਂ 'ਚ। ਸਾਵਣ ਦੇ ਮਹੀਨੇ 'ਚ ਸ਼ੰਕਰ ਬਾਬਾ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸੇਵਾ ਰੱਖੀ ਆ। ਬਹੁਤ ਘੱਟ ਤੋਂ ਘੱਟ ਸੇਵਾ ਦੇ ਵਿੱਚ ਅਸੀਂ ਇਹ ਸੱਪ ਜਿਹੜੇ ਆ ਰੈਸਕਿਊ ਕਰਾਂਗੇ ਤੇ ਸੇਫ ਥਾਂ ਤੇ ਛੱਡਾਂਗੇ। ਤੇ ਜੇ ਕਿਸੇ ਦੀ ਫੈਕਟਰੀ 'ਚ, ਕਿਸੇ ਦੇ ਘਰ, ਕਿਸੇ ਦੀ ਦੁਕਾਨ 'ਚ ਬਹੁਤ ਜ਼ਿਆਦਾ ਸੱਪ ਆਉਂਦੇ ਆ, ਅਸੀਂ ਘੱਟ ਤੋਂ ਘੱਟ ਸੇਵਾ ਦੇ ਵਿੱਚ ਉਸ ਚੀਜ਼ ਦਾ ਵੀ ਜਿਹੜਾ ਹੱਲ ਕਰ ਦਾਂਗੇ। ਉਸ ਬੰਦੇ ਦੇ ਘਰ, ਫੈਕਟਰੀ 'ਚ ਸੱਪ ਜਿਹੜੇ ਆ ਦੋਸਤੋ ਬਿਲਕੁਲ ਬਿਲਕੁਲ ਵੀ ਨਹੀਂ ਆਉਣਗੇ। ਤੇ ਜੇ ਕਿਸੇ ਨੂੰ ਸੱਪ ਕੱਟ ਜਾਂਦਾ ਵਾ ਤੇ ਦੋਸਤੋ ਉਹ ਵੀ ਬੰਦਾ ਸਾਡੇ ਨਾਲ ਗੱਲ ਕਰ ਸਕਦਾ ਵਾ। ਨੰਬਰ ਸਾਡਾ ਸਕਰੀਨ ਤੇ ਚੱਲ ਰਿਹਾ। ਜੈ ਸ਼ੰਕਰ, ਜੈ ਨਾਗਦੇਵ।